ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਹੜ੍ਹ ਅਤੇ ਤੇਜ਼ ਬਰਸਾਤਾਂ ਤੋਂ ਬਾਅਦ ਜਿਹੜੇ ਨੇ ਉਹ ਮੰਦਭਾਗੀਆਂ ਤਸਵੀਰਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ। ਤੁਹਾਨੂੰ ਦੱਸ ਦਈਏ ਕਿ ਇੱਕ ਦੋ ਮੰਜ਼ਲਾ ਘਰ ਦੀ ਇੱਕ ਸਾਈਡ ਤੋਂ ਕੰਧ ਪੂਰੀ ਤਰ੍ਹਾਂ ਡਿੱਗ ਚੁੱਕੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਥੰਮੀਆਂ ਦੇ ਕੇ ਲੈਂਟਰ ਨੂੰ ਫਿਲਹਾਲ ਥੰਮਿਆ ਹੋਇਆ ਆ, ਪਰ ਜਦੋਂ ਲੋਕਾਂ ਨੇ ਇਸ ਘਰ ਦੇ ਹਾਲਾਤ ਦੇਖੇ ਤੇ ਲੋਕਾਂ ਸਿੱਧੇ ਤੌਰ ਤੇ ਕਹਿ ਦਿੱਤਾ ਕਿ ਤੁਸੀਂ ਇਸ ਘਰ ਨੂੰ ਛੱਡ ਦਿਓ, ਕਿਉਂਕਿ ਅੱਗੇ ਧੁੱਪਾਂ ਲੱਗਣ ਦੇ ਨਾਲ ਇਹ ਘਰ ਜਿਹੜਾ ਆ ਉਹ ਪੂਰੀ ਤਰ੍ਹਾਂ ਡਿੱਗਣ ਦੇ ਆਸਾਰ ਨੇ। ਮਹਾਰਾਜ ਦੀ ਨਿਆਮਤ ਇਹ ਰਹੀ ਕਿ ਪੂਰੇ ਪਰਿਵਾਰ ਦੇ ਵਿੱਚੋਂ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਐਸੀ ਦਿੱਕਤ ਨਹੀਂ ਆਈ, ਪਰ ਘਰ ਜਿਹੜਾ ਆ ਪੂਰੇ ਦਾ ਪੂਰਾ ਡਿੱਗ ਪਿਆ। ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਬਹੁਤ ਜ਼ਿਆਦਾ ਵੱਡਾ ਜਿਹੜਾ ਆ ਉਹ ਘਰ ਦਾ ਨੁਕਸਾਨ ਹੋ ਗਿਆ। ਕਹਿਣ ਤੋਂ ਭਾਵ ਇਹ ਆ ਵੀ ਜੇਕਰ ਆਪਾਂ ਕਹਿ ਲਈਏ ਕਿ ਕੋਈ ਚਾਲੀ ਪੰਜਾਹ ਲੱਖ ਦਾ ਜਿਹੜਾ ਆ ਉਹ ਘਰ ਡਿੱਗ ਕੇ ਢਹਿ ਢੇਰੀ ਹੋ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਪੂਰੇ ਘਰ ਦੀਆਂ ਜਿਹੜੀਆਂ ਤੇ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਜਿਹਦੇ 'ਚ ਇੱਕ ਸਾਈਡ ਦੀ ਕੰਧ ਜਿਹੜੀ ਏ ਉਹ ਨਾਲ ਲੱਗਦੇ ਪਲਾਟ ਦੇ ਵਿੱਚ ਡਿੱਗ ਪਈ ਤੇ ਦੂਸਰੇ ਪਾਸੇ ਸਾਰੇ ਘਰ ਦੀਆਂ ਜਿਹੜੀਆਂ ਨੀਹਾਂ ਬਹਿ ਚੁੱਕੀਆਂ ਨੇ, ਤਰੇੜਾਂ ਪਾੜ ਚੁੱਕੀਆਂ ਨੇ। ਇਹ ਘਰ ਕਦੇ ਵੀ ਪੂਰੀ ਤਰ੍ਹਾਂ ਜਿਹੜਾ ਆ ਉਹ ਢਹਿ ਸਕਦਾ ਆ, ਬਚਿਆ ਹੋਇਆ, ਪਰ ਫਿਲਹਾਲ ਜਿਹੜਾ ਪਰਿਵਾਰ ਆ ਇਸ ਘਰ ਤੋਂ ਬਾਹਰ ਨਿਕਲ ਕੇ ਦੂਸਰੇ ਪਾਸੇ ਗੁਆਂਢੀਆਂ ਦੇ ਘਰ ਰਹਿ ਰਿਹਾ, ਪਰ ਸਮਾਨ ਹਾਲੇ ਤੱਕ ਸਾਰਾ ਅੰਦਰ ਦੀ ਅੰਦਰ ਆ। ਘਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਆ। ਤਸਵੀਰਾਂ ਬਹੁਤ ਜ਼ਿਆਦਾ ਦਰਦਨਾਕ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਹੀ ਇਸ ਪਰਿਵਾਰ ਨੇ ਆਪਣੀਆਂ ਦੋ ਬੇਟੀਆਂ, ਜਿਨ੍ਹਾਂ ਦਾ ਨਾਂ ਤਾਨੀਆ ਮਾਨੀਆ, ਉਹਨਾਂ ਦੀ ਇੱਕ ਮਾਤਾ ਦੀ ਭੇਟ ਰਿਲੀਜ਼ ਕੀਤੀ ਤੇ ਪਿਛਲੇ ਦਿਨਾਂ ਦੇ ਵਿੱਚ ਬੜੀਆਂ ਜ਼ਿਆਦਾ ਖੁਸ਼ੀਆਂ ਚਾਵਾਂ ਦੇ ਨਾਲ ਭੇਟ ਰਿਲੀਜ਼ ਕੀਤੀ ਸੀ, ਪਰ ਹੁਣ ਕੀ ਹੈ ਕਿ ਉਸੇ ਘਰ ਦੇ ਵਿੱਚ ਇੱਕ ਤਰ੍ਹਾਂ ਦਾ ਦੁੱਖ ਦਰਦ ਜਿਹੜਾ ਆ ਉਹ ਪੈ ਚੁੱਕਾ ਆ ਬਹੁਤ ਜ਼ਿਆਦਾ। ਤੁਸੀਂ ਦੇਖਦੇ ਪਏ ਹੋ ਕਿ ਬਹੁਤ ਬੁਰੇ ਹਾਲਾਤ ਘਰ ਦੇ ਹੋ ਚੁੱਕੇ ਨੇ ਤੇ ਇਹ ਮੰਜ਼ਰ ਤੁਸੀਂ ਦੇਖਦੇ ਪਏ ਹੋ। ਆਓ ਗੱਲਬਾਤ ਕਰਦੇ ਆ ਪਰਿਵਾਰ ਨਾਲ, ਕੀ ਕਹਿੰਦਾ ਇਹ ਪਰਿਵਾਰ।
ਭਾਜੀ, ਆਪਣਾ ਨਾਮ ਦੱਸਿਓ।
ਮੇਰਾ ਨਾਮ ਪਾਰਸ ਪਾਟੀਆ ਜੀ।
ਪਰਸ ਭਾਜੀ, ਕਦੋਂ ਹੋਇਆ ਇਹ ਤੁਹਾਡੇ ਨਾਲ?
ਇਹ ਭਾਜੀ ਕੱਲ੍ਹ ਸਵੇਰੇ ਤੜਕਸਾਰ ਸਵਾ ਕੁ ਚਾਰ ਵਜੇ ਹੋਇਆ ਜੇ।
ਹਾਂਜੀ।
ਮੈਂ, ਮੇਰੀ ਵਾਈਫ ਤੇ ਮੇਰੀ ਛੋਟੀ ਬੇਟੀ, ਅਸੀਂ ਇਸੇ ਕਮਰੇ 'ਚ ਬੈੱਡ ਤੇ ਸੁੱਤੇ ਦੇ ਸੀ ਜੀ। ਯਕਦਮ ਮੇਰੀ ਜਾਗ ਖੁੱਲ੍ਹੀ ਕੋਈ ਲਗਭਗ ਚਾਰ ਵੱਜ ਕੇ ਪੰਜ ਕੁ ਮਿੰਟ 'ਤੇ। ਮੈਂ ਬਾਥਰੂਮ ਕਰਨ ਵਾਸਤੇ ਉੱਠਿਆ ਤੇ ਮੈਨੂੰ ਕੁਛ ਆਵਾਜ਼ ਆਈ ਸਰਕਣ ਦੀ ਕਿਸੇ ਚੀਜ਼ ਦੀ। ਮੈਂ ਇਹਨਾਂ ਨੂੰ ਉਠਾਇਆ, ਮੈਂ ਕਿਹਾ ਫਟਾਫਟ ਉੱਠੋ, ਕੁਛ ਹੁੰਦਾ ਪਿਆ ਲੱਗਦਾ ਮੈਨੂੰ। ਤੇ ਬਸ ਸਾਡੇ ਬੈੱਡ ਤੋਂ ਉੱਠਣ ਦੀ ਦੇਰੀ ਹੋਈ ਤੇ ਇਹ ਸਾਰੀ ਦੀਵਾਰ ਜਿਹੜੀ ਹੈ ਯਕਦਮ ਥੱਲੇ ਆ ਪਈ ਹੈ। ਸਾਡਾ ਮਸਾਂ ਹੀ ਬਚਾਅ ਹੋਇਆ ਜੀ। ਆਹ ਦੇਖੋ, ਇੱਟਾਂ ਪਿੱਛੇ ਪਈਆਂ ਦੀਆਂ, ਸਾਡੇ ਬੈੱਡ ਤੱਕ ਇੱਟਾਂ ਆਈਆਂ ਨੇ, ਕੁਛ ਦੀਵਾਰ ਪਿਛਲੇ ਪਾਸੇ ਗਿਰ ਗਈ ਹੈ ਤੇ ਬੜੀ ਮੁਸ਼ਕਲ ਸਭ ਸਾਡਾ ਰੱਬ ਨੇ ਬਚਾ।
ਘਰ ਦਾ ਮੇਨ ਕਮਰਾ ਵੀ ਇਹੀ ਸੀ ਲੱਗਦਾ?
ਸਾਡਾ ਮੇਨ ਕਮਰਾ ਬਹਿਣ ਖਲੋਣ ਵਾਲਾ ਇਹੀ ਸੀ ਜੀ। ਇਹੀ ਬਰਸਾਤ ਕਰਕੇ ਸਾਰਾ ਬੁਰਾ ਹਾਲ ਹੋ ਗਿਆ, ਸਾਰੇ ਗਿਰ ਗਈ, ਦੀਵਾਰ ਗਿਰ ਗਈ ਹੈ ਭਾਜੀ।
ਸਰ, ਇਹਦੇ ਨਾਲ ਤੁਹਾਡਾ ਮਕਾਨ ਵੀ ਸਾਰਾ ਪਾੜ ਗਿਆ ਵਾ।
ਬਿਲਕੁਲ, ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ, ਸਾਡੇ ਦੇ ਸਿਰ ਤੋਂ ਛਾਤੀ ਨਿਕਲ ਗਈ ਭਾਜੀ।
ਸਰ, ਇਹ ਜਿਹੜਾ ਮਕਾਨ ਹੈ, ਇਹ ਦੱਸ ਦਿਓ ਹੈ ਕਿਹਦਾ ਵਾ?
ਨਹੀਂ, ਮਕਾਨ ਤੇ ਮੇਰਾ ਆਪਣਾ ਹੀ ਹੈ ਜੀ ਇਹ।
ਨਹੀਂ, ਤੁਹਾਡਾ ਹੀ ਹੈ। ਇੱਕ ਬੇਟੀਆਂ ਰਹਿੰਦੀਆਂ ਸੀ ਇੱਥੇ, ਗਾਉਂਦੀਆਂ ਸੀ, ਉਹਨਾਂ ਦੇ ਬਾਰੇ ਦੱਸ ਦਿਓ, ਕੌਣ ਸੀ ਇੱਕ ਬੇਟੀ?
ਹਾਂਜੀ ਹਾਂਜੀ। ਉਹ ਦੋਨੋਂ ਮੇਰੀਆਂ ਬੇਟੀਆਂ ਜੀ, ਤਾਨਿਆ ਤੇ ਮਾਨਿਆ। ਹਾਲ ਦੀ ਘੜੀ ਉਹਨਾਂ ਦੀ ਪੇਂਟ ਵੇਸ ਰਿਲੀਜ਼ ਕੀਤੀ ਸੀ, ਸ਼ਾਇਦ ਸਾਰਿਆਂ ਨੂੰ ਪਤਾ ਹੀ ਹੈ।
ਹਫ਼ਤਾ ਕੀ ਹੋਇਆ ਜੀ, ਉਹ ਵੀ ਮੇਰੇ ਨਾਲ ਹੀ ਨੇ ਇੱਥੇ ਤਿੰਨੇ ਜਾਣੇ।
ਤੇ ਹੁਣ ਤੁਸੀਂ ਕੀ ਮੰਗ ਰੱਖਦੇ, ਕਿਉਂਕਿ ਇਹ ਜਿਹੜਾ ਮਕਾਨ ਡਿੱਗਿਆ ਵਾ ਇੱਕ ਬੜੀ ਮੁਸ਼ਕਲ ਬਣਦਾ ਵਾ?
ਵੇਖੋ ਜੀ, ਹਾਲਾਤ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਬਹੁਤ ਬੁਰੇ ਨੇ, ਕਾਰੋਬਾਰ ਸਾਡੇ ਹੈ ਨਹੀਂ। ਸਿਰ ਤੋਂ ਛੱਤ ਡਿੱਗਣ ਨਾਲ ਜਿੰਨਾ ਕੁ ਮੇਰਾ ਨੁਕਸਾਨ ਹੋਇਆ, ਮੈਂ ਤੇ ਇਹਦੀ ਭਰਪਾਈ ਕਰਨੀ ਮੇਰੇ ਵਾਸਤੇ ਸਾਰੀ ਉਮਰ ਵਾਸਤੇ ਬਹੁਤ ਮੁਸ਼ਕਲ ਹੈ। ਪ੍ਰਸ਼ਾਸਨ ਕੋਲ ਮੇਰੀ ਇਹੀ ਮੰਗ ਹੈ ਕਿ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਏ ਤੇ ਮੈਨੂੰ ਕਮ ਸੇ ਕਮ ਇੱਕ ਸਥਾਈ ਟਿਕਾਣਾ, ਛੱਤ ਪ੍ਰੋਵਾਈਡ ਕਰਵਾਈ ਜਾਏ।
ਕਿਉਂਕਿ ਬੜਾ ਔਖਾ ਹੁੰਦਾ ਛੋਟੇ ਛੋਟੇ ਬੱਚਿਆਂ ਨੂੰ ਕਰਨਾ ਕਿਤੇ।
ਬਿਲਕੁਲ ਬਿਲਕੁਲ ਭਾਜੀ, ਬਹੁਤ ਔਖਾ ਜੀ ਭਾਜੀ।
ਕਿਉਂ ਤੁਹਾਡਾ?
ਜੀ, ਮੇਰਾ ਨਾਮ ਭਾਰਤੀ।
ਮੈਡਮ, ਜਦੋਂ ਮਕਾਨ ਡਿੱਗਾ ਕਿਸ ਤਰ੍ਹਾਂ ਦੇ ਹਾਲਾਤ ਸੀ ਤੇ ਤੁਸੀਂ ਕਿੰਨੇ ਵਜੇ ਟਾਈਮ ਸੀ ਇਹ?
ਸਵੇਰੇ ਸਵਾ ਚਾਰ ਦਾ ਟਾਈਮ ਸੀਗਾ ਤੇ ਮੇਰੇ ਹਸਬੈਂਡ ਉੱਠੇ ਵਾਸ਼ਰੂਮ ਜਾਣ ਵਾਸਤੇ ਤੇ ਮੇਰੀ ਵੀ ਜਾਗ ਖੁੱਲ ਗਈ ਸੀ ਤੇ ਮੈਨੂੰ ਲੱਗਾ ਕਿ ਕੋਈ ਜਿੱਦਾਂ ਕੋਈ ਚੀਜ਼ ਸਰਕਦੀ ਪਈ ਹੈ ਨਾ, ਉੱਦਾਂ ਆਵਾਜ਼ ਆਈ ਹੈ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਲੱਗਦਾ ਪਿਆ ਜਿੱਦਾਂ ਨਾ ਕੁਛ ਸਰਕਦਾ ਪਿਆ। ਇਹ ਵੀ ਕਹਿੰਦੇ ਹਾਂ, ਮੈਨੂੰ ਵੀ ਲੱਗਦਾ ਪਿਆ। ਅਸੀਂ ਲਾਈਟ ਔਨ ਕਰਨ ਵਾਸਤੇ ਹਲੇ ਜਸਟ ਇੱਕ ਸੈਕਿੰਡ 'ਚ ਲਾਈਟ ਵੀ ਨਹੀਂ ਔਨ ਕੀਤੀ, ਉਸ ਤੋਂ ਪਹਿਲੇ ਹੀ ਦਰ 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 ਕਰਦੀ ਆਵਾਜ਼ ਆ ਗਈ ਤੇ ਸਾਰਾ, ਬੇਟੀ ਵੀ ਮੇਰੀ ਬੈੱਡ ਤੇ ਸੀਗੀ ਤੇ ਉਹ ਵੀ ਸਾਡੀ ਆਵਾਜ਼ ਸੁਣ ਕੇ ਕਿ ਜਦੋਂ ਮੈਂ ਕਿਹਾ ਕਿ ਕੁਛ ਲੱਗਦਾ ਪਿਆ, ਉਹ ਵੀ ਉੱਠ ਗਈ। ਅਸੀਂ ਤਿੰਨੋਂ ਹੀ ਉੱਠੇ ਹਾਂ ਤੇ ਸਾਰਾ ਕੁਛ ਗਿਰ ਗਿਆ। ਪਰਮਾਤਮਾ ਨੇ ਪਤਾ ਨਹੀਂ ਕਿੱਦਾਂ ਹੱਥ ਰੱਖ ਕੇ ਸਾਨੂੰ ਬਚਾ ਲਿਆ। ਇੱਕ ਦੋ ਇੱਟਾਂ ਬੈੱਡ ਤੇ ਵੀ ਡਿੱਗੀਆਂ ਨੇ ਬੈਕ ਸਾਈਡ ਤੇ, ਜਿੱਥੇ ਸੀ ਸਾਡਾ ਸਿਰ ਇੱਧਰ ਸੀਗਾ, ਜਿੱਥੇ ਪੈਰ ਹੁੰਦੇ ਉਸ ਸਾਈਡ ਸਾਡਾ ਸਿਰ ਸੀਗਾ, ਸਾਰੀਆਂ ਇੱਟਾਂ ਨਾਲ ਭਰ ਗਿਆ। ਪਤਾ ਨਹੀਂ ਪਰਮਾਤਮਾ ਨੇ ਕਿੱਦਾਂ ਹੱਥ ਦੇ ਕੇ ਸਾਨੂੰ ਰੱਖਿਆ ਵਾ ਤੇ ਬਹੁਤ ਮੁਸ਼ਕਿਲ ਹੈ ਕਿ ਸਿਰ ਤੋਂ ਛੱਤ ਚਲੀ ਗਈ ਹੈ ਸਾਰੇ। ਹੁਣ ਕੱਲ੍ਹ ਮਿਸਤਰੀ ਬੁਲਾਏ ਸੀਗੇ, ਉਹਨਾਂ ਨੇ ਇੱਟਾਂ ਉੱਟਾਂ ਸਾਰੀਆਂ ਇਕੱਠੀਆਂ ਕਰਕੇ ਰੱਖੀਆਂ ਤੇ ਉਹ ਕਹਿੰਦੇ ਜਲਦ ਤੋਂ ਜਲਦ ਇੱਥੋਂ ਨਿਕਲੋ, ਖਤਰੇ ਤੋਂ ਖਾਲੀ ਨਹੀਂ ਹੈਗਾ। ਤੇ ਹਾਂਜੀ ਹਾਂਜੀ।
ਆਪਾਂ ਵੀ ਇਸ ਕਮਰੇ 'ਚ ਆਉਂਦੇ ਰਹੇ ਹਾਂ, ਬਾਈਟਾਂ ਕਰਦੇ ਰਹੇ ਤੁਹਾਡੀ ਬੇਟੀ ਦੀਆਂ, ਪਰ
ਤੇ ਇਹ ਬਾਰਿਸ਼ ਕਰਕੇ ਜਿਹੜੀ ਹੈ, ਚਾਰ ਪੰਜ ਦਿਨ ਲਗਾਤਾਰ ਬਾਰਿਸ਼ ਹੋਈ, ਉਹਦੇ ਕਰਕੇ ਪੂਰਾ ਘਰ ਹੀ ਚੋਂਦਾ ਪਿਆ ਸੀ ਤੇ ਬੁਰਾ ਹੀ ਹਾਲ। ਤੇ ਉਹ ਕਹਿੰਦੇ ਕਿ ਘਰ ਹੁਣ ਰਹਿਣ ਦੇ ਲਾਇਕ ਨਹੀਂ ਹੈਗਾ, ਤੁਸੀਂ ਜਲਦੀ ਤੋਂ ਜਲਦੀ ਇੱਥੋਂ ਨਿਕਲੋ। ਤੇ ਅਸੀਂ ਜਾਈਏ ਕਿੱਥੇ ਭਾਜੀ?
ਥੋੜ੍ਹੇ
ਸਿਰ ਤੇ ਛੱਤ ਹੀ ਚਲ ਗਈ ਤੇ ਕਿੱਥੇ ਜਾਈਏ?
ਥੋੜ੍ਹੇ ਦਿਨ ਪਹਿਲਾਂ ਤੁਸੀਂ ਬੇਟੀ ਦੀ ਕੈਸਟ ਰਿਲੀਜ਼ ਕੀਤੀ ਹੈ, ਨਾਲ ਹੀ ਇਹ ਮਕਾਨ ਨੂੰ
ਹਾਂਜੀ ਹਾਂਜੀ, ਕੀ ਕਰੀਏ, ਸੋਚਿਆ ਵੀ ਨਹੀਂ ਸੀ ਕਦੀ ਸੁਪਨੇ ਵਿੱਚ ਕਿ ਇੰਨੀ ਜਲਦੀ ਇਹ ਬਾਰਿਸ਼ਾਂ ਦੇ ਕਰਕੇ ਹੀ ਹਾਲਾਤ ਇੱਦਾਂ ਦੇ ਬਣ ਗਏ ਨੇ ਤੇ ਕਦੀ ਨਹੀਂ ਸੀ ਸੋਚਿਆ ਕਿ ਇੱਦਾਂ ਹੋਏਗਾ। ਤੇ ਹੁਣ ਟੈਨਸ਼ਨ ਸਮੱਸਿਆ ਕਿ ਹੁਣ ਜਾਈਏ ਤੇ ਜਾਈਏ ਕਿੱਥੇ? ਆਸ ਪੜੋਸ ਵਾਲਿਆਂ ਦੇ ਘਰ ਰਾਤੀ ਵੀ ਅਸੀਂ ਸੁੱਤੇ ਹਾਂ, ਖਾਣਾ ਪੀਣਾ ਵੀ ਉੱਧਰ ਹੀ ਆਉਂਦਾ ਪਿਆ। ਇੱਥੇ ਇੱਕ ਮਿੰਟ ਵਾਸਤੇ ਵੀ ਆਉਂਦੇ ਹਾਂ, ਸਾਨੂੰ ਡਰ ਲੱਗਦਾ ਬਹੁਤ ਜ਼ਿਆਦਾ, ਡ ਡੈਸ ਪੈ ਗਈ ਆ। ਤੇ ਹੁਣ ਜਾਈਏ ਤੇ ਜਾਈਏ ਕਿੱਥੇ? ਰੈਂਟ 'ਤੇ ਵੀ ਕਿਤੇ ਦੇਖਾਂਗੇ, ਟਾਈਮ ਲੱਗੇਗਾ ਹਾਲੇ ਮਕਾਨ ਲੱਭਦੇ ਹਾਂ।
ਬੜੇ ਚਾਵਾਂ ਨਾਲ ਮਕਾਨ ਬਣਾਇਆ ਹੁੰਦਾ ਇੱਕ।
ਹਾਂਜੀ ਹਾਂਜੀ, ਹਾਲੇ ਕੋਈ ਜ਼ਿਆਦਾ ਟਾਈਮ ਵੀ ਨਹੀਂ ਹੋਇਆ ਮਕਾਨ ਬਣਿਆ, ਪਰ ਇਹ ਬਾਰਿਸ਼ਾਂ ਕਰਕੇ ਪਤਾ ਨਹੀਂ ਕੀ ਬਣਿਆ, ਸਮਝ ਨਹੀਂ ਆਈ।